ਮੈਂ ਅੱਜ ਵੀ ਤਹਿਰਾਨ ਵਿੱਚ ਜਾ ਕੇ ਵਸਣਾ ਚਾਹੁੰਦੀ ਹਾਂ ਕਿਉਂਕਿ Iran ਬਹੁਤ ਸੋਹਣਾ ਦੇਸ਼ ਹੈ। ਉੱਥੋਂ ਦਾ ਰੋਟੀ ਪਾਣੀ, ਫਲ ਅਤੇ ਜ਼ਿੰਦਗੀ ਬਹੁਤ ਖੂਬਸੂਰਤ ਹੈ। Iran ਦੇ ਜ਼ਾਹਿਦਾਨ ਵਿੱਚ ਜਨਮੀ ਗੁਰਲੀਨ ਕੌਰ ਦੀ ਇਸ ਇੱਛਾ ਪਿੱਛੇ ਆਪਣੇ ਪੁਰਖਿਆਂ ਦੀ ਧਰਤੀ 'ਤੇ ਮੁੜ ਵਸਣ ਦੀ ਤਾਂਘ ਹੈ। ਗੁਰਲੀਨ ਕੌਰ ਅੱਜਕੱਲ੍ਹ ਪੰਜਾਬ ਦੇ ਮੋਹਾਲੀ ਸ਼ਹਿਰ ਵਿੱਚ ਰਹਿੰਦੇ ਨੇ। ਉਹ ਭਾਰਤ ਸਰਕਾਰ ਦੇ ਕੌਮੀ ਘੱਟ ਗਿਣਤੀ ਕਮਿਸ਼ਨ ਦੇ ਸਲਾਹਕਾਰ ਨੇ ਅਤੇ ਘੈਂਟ ਪੰਜਾਬ ਟੀਵੀ ਨਾਂ ਦਾ ਚੈਨਲ ਚਲਾਉਂਦੇ ਨੇ। ਦੋ ਜੁਲਾਈ ਦੋ ਹਜ਼ਾਰ ਅੱਠ ਵਿੱਚ ਤਹਿਰਾਨ ਰਹਿੰਦਿਆਂ ਉਹਨਾਂ ਦੇ ਪਿਤਾ ਅਤੇ ਤਾਏ ਉੱਪਰ ਹਮਲੇ ਤੋਂ ਬਾਅਦ ਉਹ ਭਾਰਤ ਆ ਵੱਸੇ। ਇਸ ਹਮਲੇ ਵਿੱਚ ਉਹਨਾਂ ਦੇ ਤਾਏ ਦੀ ਮੌਤ ਹੋ ਗਈ। Iran ਵਿੱਚ ਸਿੱਖ ਭਾਈਚਾਰੇ ਦੇ ਲੋਕ ਵੀਹਵੀਂ ਸਦੀ ਦੀ ਸ਼ੁਰੂਆਤ ਤੋਂ ਵਸੇ ਹੋਏ ਨੇ। ਸਿੱਖਾਂ ਦੇ ਪਹਿਲੇ ਗੁਰੂ ਗੁਰੂ ਨਾਨਕ ਦੇਵ ਜੀ ਆਪਣੀ ਚੌਥੀ ਉਦਾਸੀ ਦੌਰਾਨ Iran ਗਏ ਸੀ। ਤਹਿਰਾਨ ਵਿੱਚ ਜਨਮੇ ਇੱਕ ਸਿੱਖ ਆਗੂ ਨੇ ਦੱਸਿਆ ਕਿ ਮੌਜੂਦਾ ਸਮੇਂ ਵਿੱਚ Iran ਅੰਦਰ ਪੰਜਾਹ ਦੇ ਕਰੀਬ ਸਿੱਖ ਪਰਿਵਾਰ ਰਹਿੰਦੇ ਨੇ। ਪਿਛਲੇ ਕਈ ਦਿਨਾਂ ਤੋਂ Iran ਤੇ ਇਜ਼ਰਾਈਲ ਵਿੱਚ ਜੰਗ ਚੱਲ ਰਹੀ ਹੈ ਅਤੇ ਇਸ ਲੜਾਈ ਦਾ ਸੇਕ ਤਹਿਰਾਨ ਤੱਕ ਵੀ ਪਹੁੰਚ ਗਿਆ। ਤਹਿਰਾਨ ਵਿੱਚ ਸਿੱਖਾਂ ਦਾ ਇੱਕ ਭਾਈ ਗੰਗਾ ਸਿੰਘ ਸਭਾ ਗੁਰਦੁਆਰਾ ਵੀ ਹੈ। ਇਸ ਸ਼ਹਿਰ ਵਿੱਚ ਕਈ ਸਿੱਖ ਪਰਿਵਾਰ ਰਹਿੰਦੇ ਨੇ, ਜੋ ਜ਼ਿਆਦਾਤਰ ਵਪਾਰ ਕਰਦੇ ਨੇ। ਦੱਖਣੀ ਏਸ਼ੀਆ ਦੇ ਵਿਦਵਾਨਾਂ ਮੁਤਾਬਕ ਉੱਨੀ ਸੌ ਅਤੇ ਉੱਨੀ ਸੌ ਵੀਹ ਦੇ ਸਮੇਂ ਵਿੱਚ ਰਾਵਲਪਿੰਡੀ ਤੋਂ ਕੰਮ ਦੇ ਮੌਕਿਆਂ ਦੀ ਤਲਾਸ਼ ਵਿੱਚ ਸਿੱਖ ਲੋਕ Iran ਵੱਲ ਗਏ। ਕੁਝ ਹੋਰ ਸਿੱਖ ਜਿਨ੍ਹਾਂ ਨੇ ਜ਼ਾਹਿਦਾਨ ਵਿੱਚ ਵਸਣ ਦੀ ਸੋਚੀ, ਉਹ ਬ੍ਰਿਟਿਸ਼ ਭਾਰਤੀ ਫੌਜ ਦਾ ਹਿੱਸਾ ਸਨ। ਪਹਿਲੀ ਸੰਸਾਰ ਜੰਗ ਤੋਂ ਬਾਅਦ ਕੁਝ ਸਿੱਖਾਂ ਨੂੰ ਮੁਆਵਜ਼ੇ ਵਿੱਚ ਟਰੱਕ ਦਿੱਤੇ ਗਏ, ਜਿਨ੍ਹਾਂ ਨੇ ਅਣਵੰਡੇ ਪੰਜਾਬ ਤੋਂ ਜ਼ਾਹਿਦਾਨ ਵਿੱਚ ਟਰੱਕਾਂ ਦਾ ਕਾਰੋਬਾਰ ਸ਼ੁਰੂ ਕੀਤਾ। ਗੁਰਲੀਨ ਕੌਰ ਦੱਸਦੇ ਹਨ, ਭਾਰਤ ਪਾਕਿਸਤਾਨ ਦੀ ਵੰਡ ਤੋਂ ਪਹਿਲਾਂ ਜੋ ਲੋਕ ਟਰਾਂਸਪੋਰਟ ਦਾ ਕੰਮ ਕਰਦੇ ਸਨ, ਉਹੀ ਪਰਸ਼ੀਆ ਵਾਲੇ ਪਾਸੇ ਜਾਂਦੇ ਹਨ। ਮੁੱਖ ਤੌਰ 'ਤੇ ਸਾਡੇ ਬਜ਼ੁਰਗ ਟਰਾਂਸਪੋਰਟ ਦਾ ਕਾਰੋਬਾਰ ਕਰਦੇ ਸਨ। ਮੇਰੇ ਦਾਦਾ ਜੀ ਸਰਦਾਰ ਮਹਿਤਾਬ ਸਿੰਘ ਜ਼ਾਹਿਦਾਨ ਵਿੱਚ ਟਰੱਕ ਚਲਾਉਂਦੇ ਸਨ। ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਧਰਮ ਅਧਿਐਨ ਦੇ ਸਾਬਕਾ professor Harpal Singh Pannu Iran the university of religion ਦੇ ਵਿਜ਼ਿਟਿੰਗ ਪ੍ਰੋਫੈਸਰ ਨੇ। ਹਰਪਾਲ ਸਿੰਘ ਪੰਨੂ ਦੱਸਦੇ ਹਨ ਕਿ ਪਾਕਿਸਤਾਨ ਦੇ ਪੱਛਮ ਵਿੱਚ Iran ਹੈ। ਪਾਕਿਸਤਾਨ ਦੀ Iran ਅਤੇ ਅਫ਼ਗਾਨਿਸਤਾਨ ਨਾਲ ਜ਼ਮੀਨੀ ਹੱਦ ਲੱਗਦੀ ਹੈ। ਪੰਜਾਬੀਆਂ ਨੂੰ ਪਤਾ ਲੱਗਾ ਕਿ ਉਸ ਪਾਸੇ ਜ਼ਮੀਨਾਂ ਪੰਜਾਬ ਵਰਗੀਆਂ ਅਤੇ ਸਸਤੀਆਂ ਹਨ। ਉਸ ਤੋਂ ਬਾਅਦ ਉਹਨਾਂ ਨੇ Iran ਵਿੱਚ ਜਾ ਕੇ ਜ਼ਮੀਨਾਂ ਖਰੀਦਣੀਆਂ ਸ਼ੁਰੂ ਕਰ ਦਿੱਤੀਆਂ। ਇੱਥੇ ਇੱਕ ਪਿੰਡ ਦੁਸ਼ਟਿਆਬ ਸੀ, ਜੋ ਇਹਨਾਂ ਕਿਸਾਨਾਂ ਵੱਲੋਂ ਬਣਾਇਆ ਗਿਆ ਸੀ। Iran ਵਿੱਚ ਸਿੱਖਾਂ ਦੇ ਦੋ ਮੁੱਖ ਗੁਰਦੁਆਰੇ ਹਨ, ਇੱਕ ਜ਼ਾਹਿਦਾਨ ਵਿੱਚ ਅਤੇ ਦੂਜਾ ਤਹਿਰਾਨ ਵਿੱਚ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਮਈ ਦੋ ਹਜ਼ਾਰ ਸੋਲਾਂ ਵਿੱਚ ਤਹਿਰਾਨ ਦੇ ਭਾਈ ਗੰਗਾ ਸਿੰਘ ਸਭਾ ਗੁਰਦੁਆਰੇ ਵਿੱਚ ਗਏ ਸਨ। ਇਸ ਤੋਂ ਪਹਿਲਾਂ ਸਾਬਕਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਵੀ ਇਸ ਗੁਰਦੁਆਰੇ ਵਿੱਚ ਜਾ ਚੁੱਕੇ ਹਨ। ਹਰਪਾਲ ਸਿੰਘ ਪੰਨੂ ਦੱਸਦੇ ਨੇ ਕਿ ਇੱਕ ਵਾਰ Iran ਦਾ ਬਾਦਸ਼ਾਹ ਰਜ਼ਾ ਸ਼ਾਹ ਪਹਿਲਵੀ ਪਿੰਡ ਦੁਸ਼ਟਿਆਬ ਵਿੱਚੋਂ ਲੰਘ ਰਹੇ ਸੀ ਤਾਂ ਉਸ ਨੂੰ ਲੰਬੀਆਂ ਦਾੜ੍ਹੀਆਂ ਵਾਲੇ ਕਿਸਾਨ ਮਿਲੇ। ਉਹਨਾਂ ਦੀਆਂ ਦਾੜ੍ਹੀਆਂ ਖੁੱਲ੍ਹੀਆਂ ਸਨ ਅਤੇ ਦਸਤਾਰਾਂ ਬੰਨ੍ਹੀਆਂ ਹੋਈਆਂ ਸਨ। ਬਾਦਸ਼ਾਹ ਘੋੜੇ ਤੋਂ ਉਤਰ ਕੇ ਉਹਨਾਂ ਨੂੰ ਸਲਾਮ ਕਰਨ ਲੱਗਾ। ਜਦੋਂ ਬਾਦਸ਼ਾਹ ਦੇ ਸਾਥੀਆਂ ਨੇ ਪੁੱਛਿਆ ਕਿ ਤੁਸੀਂ ਇਹਨਾਂ ਨੂੰ ਸਲਾਮ ਕਿਉਂ ਕੀਤੀ, ਤਾਂ ਉਹਨਾਂ ਨੇ ਕਿਹਾ ਕਿ ਇਹ ਬੰਦਗੀ ਕਰਨ ਵਾਲੇ ਫਕੀਰ ਨੇ। ਪਰ ਉਹਨਾਂ ਦੱਸਿਆ ਕਿ ਇਹ ਫਕੀਰ ਨਹੀਂ, ਸਗੋਂ ਹਿੰਦੁਸਤਾਨ ਦੇ ਕਿਸਾਨ ਨੇ ਜੋ ਖੇਤੀ ਕਰਨ ਆਏ ਹਨ। ਪੰਨੂ ਅੱਗੇ ਦੱਸਦੇ ਹਨ ਕਿ ਪਿੰਡ ਵਿੱਚ ਦਰਬਾਰ ਲੱਗਣ ਤੋਂ ਬਾਅਦ ਬਾਦਸ਼ਾਹ ਨੇ ਕਿਸਾਨਾਂ ਨੂੰ ਦੁਬਾਰਾ ਬੁਲਾਇਆ। ਕਿਸਾਨਾਂ ਨੇ ਉਹਨਾਂ ਦਾ ਫਕੀਰ ਕਹਿਣ ਤੇ ਧੰਨਵਾਦ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਫਕੀਰ ਹੋਣ ਦਾ ਕੀ ਫਾਇਦਾ ਜੇ ਸਾਡੇ ਕੋਲ ਬੰਦਗੀ ਕਰਨ ਲਈ ਥਾਂ ਹੀ ਨਹੀਂ। ਬਾਦਸ਼ਾਹ ਦੇ ਪੁੱਛਣ ਤੇ ਉਹਨਾਂ ਨੇ ਕਿਹਾ ਕਿ ਸਾਨੂੰ ਇਸ ਲਈ ਇੱਕ ਏਕੜ ਜ਼ਮੀਨ ਚਾਹੀਦੀ ਹੈ। ਬਾਦਸ਼ਾਹ ਨੇ ਇੱਕ ਏਕੜ ਜ਼ਮੀਨ ਦਾਨ ਦੇਣ ਦੀ ਗੱਲ ਆਖੀ, ਪਰ ਕਿਸਾਨਾਂ ਨੇ ਕਿਹਾ ਸਾਡਾ ਧਰਮ ਦਾਨ ਦੀ ਵਕਾਲਤ ਨਹੀਂ ਕਰਦਾ, ਸਗੋਂ ਕਿਰਤ ਕਰਕੇ ਇਬਾਦਤਗਾਹਾਂ ਉਸਾਰਨ ਦੀ ਗੱਲ ਕਰਦਾ ਹੈ। ਉਹ ਕਹਿੰਦੇ ਹਨ ਉਹਨਾਂ ਨੇ ਬਾਦਸ਼ਾਹ ਤੋਂ ਜ਼ਮੀਨ ਖਰੀਦਣ ਦੀ ਇਜਾਜ਼ਤ ਮੰਗੀ, ਜੋ ਬਾਦਸ਼ਾਹ ਨੇ ਤੁਰੰਤ ਹੀ ਦੇ ਦਿੱਤੀ ਅਤੇ ਨਾਲ ਹੀ ਕਿਸਾਨਾਂ ਦੀ ਸਹਿਮਤੀ ਬਾਅਦ ਨਜ਼ਰਾਨਾ ਵੀ ਦੇ ਦਿੱਤਾ। ਬਾਦਸ਼ਾਹ ਨੇ ਕਿਹਾ ਕਿ ਜਿੱਥੇ ਇਹੋ ਜਿਹੇ ਫਕੀਰ ਵਸਦੇ ਹੋਣ, ਉਸ ਪਿੰਡ ਦਾ ਨਾਂ ਦੁਸ਼ਟਿਆਬ ਨਹੀਂ ਹੋਣਾ ਚਾਹੀਦਾ, ਕਿਉਂਕਿ ਇਸ ਦਾ ਅਰਥ ਹੈ ਪਾਣੀ ਚੋਰ। ਇਸ ਤੋਂ ਬਾਅਦ ਪਿੰਡ ਦਾ ਨਾਮ ਜਾਹਿਦਾਨ ਰੱਖ ਦਿੱਤਾ ਗਿਆ, ਜਿਸ ਦਾ ਅਰਥ ਰੱਬ ਦੀ ਬੰਦਗੀ ਕਰਨ ਵਾਲੇ ਸੀ। ਸਿੱਖਾਂ ਦੇ ਰਹਿਣ ਸਹਿਣ ਅਤੇ ਕਾਰੋਬਾਰ। ਭਾਰਤ ਦੇ ਸੀਨੀਅਰ ਪੱਤਰਕਾਰ ਸਾਇਦ ਨਕਵੀ ਸਾਲ ਦੋ ਹਜ਼ਾਰ ਇੱਕ ਵਿੱਚ ਉਸ ਸਮੇਂ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਦੇ Iran ਦੌਰੇ ਸਮੇਂ ਉਹਨਾਂ ਨਾਲ ਗਏ ਸਨ। ਨਕਵੀ ਨੇ ਇਰਾਨੀ ਸਿੱਖਾਂ ਉੱਪਰ ਇੱਕ ਡਾਕੂਮੈਂਟਰੀ ਬਣਾਈ। ਸਈਦ ਨਕਵੀ ਦੱਸਦੇ ਹਨ ਕਿ ਸਿੱਖਾਂ ਦਾ ਇਰਾਨੀ ਲੋਕਾਂ ਨਾਲ ਬਹੁਤ ਤਾਲਮੇਲ ਹੈ ਅਤੇ ਉਹਨਾਂ ਦਾ ਇੱਕ ਦੂਜੇ ਦੇ ਘਰ ਆਉਣ ਜਾਣਾ ਆਮ ਹੈ। ਸਭ ਲੋਕ ਬੋਲਦੇ ਹਨ।
ਫਾਰਸੀ।
ਸਿੱਖ ਭਾਈਚਾਰੇ ਦੀ ਖਾਸ ਗੱਲ ਇਹ ਹੈ ਕਿ ਉਹ ਜਿੱਥੇ ਵੀ ਜਾਂਦੇ ਹਨ, ਉੱਥੋਂ ਦੀ ਭਾਸ਼ਾ ਅਤੇ ਸੱਭਿਆਚਾਰ ਨੂੰ ਅਪਣਾ ਲੈਂਦੇ ਹਨ, ਜਦ ਕਿ ਉਹ ਆਪਣੇ ਪੰਜੇ ਕਕਾਰ, ਕੜਾ, ਕਛਹਿਰਾ, ਕੇਸ ਅਤੇ ਕਿਰਪਾਨ ਨੂੰ ਸੁਰੱਖਿਅਤ ਰੱਖਦੇ ਹਨ। ਉਹ ਅੱਗੇ ਕਹਿੰਦੇ ਹਨ ਕਿ Iran ਬਹੁਤ ਉਦਾਰ ਦੇਸ਼ ਹੈ। ਉੱਥੇ ਸਿੱਖ ਬਹੁਤ ਆਰਾਮ ਨਾਲ ਰਹਿੰਦੇ ਹਨ। ਸ਼ੁਰੂਆਤ ਵਿੱਚ ਭਾਵੇਂ ਸਿੱਖ ਟਰਾਂਸਪੋਰਟ ਦੇ ਕਾਰੋਬਾਰ ਰਾਹੀਂ ਗਏ ਸਨ, ਪਰ ਹੌਲੀ-ਹੌਲੀ ਬਹੁਤ ਸਾਰੇ ਕੰਮਾਂ ਵਿੱਚ ਵੀ ਫੈਲ ਗਏ। Iran ਵਿੱਚ ਅੱਜ-ਕੱਲ੍ਹ ਸਿੱਖਾਂ ਦੇ ਉਦਯੋਗ ਅਤੇ ਹੋਰ ਵੀ ਕੰਮ ਨੇ। ਸਾਇਦ ਨਕਵੀ ਦੱਸਦੇ ਹਨ ਕਿ ਮੈਂ ਸਿੱਖਾਂ ਦੇ ਘਰਾਂ ਵਿੱਚ ਖੁਦ ਮੁਸਲਮਾਨ ਅਤੇ ਧਾਰਮਿਕ ਆਗੂ ਦੇਖੇ ਹਨ। ਇੱਕ ਤਾਂ ਸਿੱਖ ਖੁਦ ਮਹਿਮਾਨ ਨਿਵਾਜ਼ ਅਤੇ ਦੂਜੇ ਇਰਾਨੀ ਵੀ। ਉੱਥੇ ਧਰਮ ਪਰਿਵਰਤਨ ਦਾ ਕੋਈ ਝਗੜਾ ਨਹੀਂ ਹੈ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਮੁਤਾਬਕ ਇੱਥੇ ਸਿੱਖ ਅਕਸਰ ਘਰਾਂ ਵਿੱਚ ਪੰਜਾਬੀ ਬੋਲਦੇ ਹਨ ਅਤੇ ਕਾਰ ਵਿਹਾਰ ਲਈ ਭਾਸ਼ਾ ਦੀ ਵਰਤੋਂ ਕਰਦੇ ਹਨ।
ਫਾਰਸੀ
ਸਿੱਖਾਂ ਦੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਦੀਆਂ ਜ਼ਿਆਦਾਤਰ ਕਵਿਤਾਵਾਂ ਵਿੱਚ ਹਨ।
ਫਾਰਸੀ
ਉਹਨਾਂ ਦੇ ਮੁਗਲ ਬਾਦਸ਼ਾਹ ਔਰੰਗਜ਼ੇਬ ਨੂੰ ਉਸ ਦੇ ਜ਼ੁਲਮਾਂ ਵਿਰੁੱਧ ਸਾਲ ਸਤਾਰਾਂ ਸੌ ਪੰਜ ਵਿੱਚ ਜ਼ਫਰਨਾਮਾ ਲਿਖਿਆ ਗਿਆ ਸੀ, ਜੋ ਭਾਸ਼ਾ ਵਿੱਚ ਸੀ।
ਫਾਰਸੀ
ਪੰਨੂ ਕਹਿੰਦੇ ਹਨ, Iran ਵਿੱਚ ਸਿੱਖਾਂ ਦੀ ਮਾਤ ਭਾਸ਼ਾ ਹੀ ਹੋ ਗਈ ਹੈ।
ਫਾਰਸੀ
ਮੈਂ ਉੱਥੇ ਇੱਕ ਕੁੜੀ ਮਨਜੀਤ ਕੌਰ ਨੂੰ ਜਾਣਦਾ ਹਾਂ, ਜਿਸ ਦੀ ਉੱਪਰ ਬਹੁਤ ਪਕੜ ਹੈ।
ਫਾਰਸੀ।
ਉਸ ਨੂੰ ਪਾਰਲੀਮੈਂਟ ਵਿੱਚ ਵੀ ਅੰਗਰੇਜ਼ੀ ਜਾਂ ਹੋਰ ਭਾਸ਼ਾ ਵਿੱਚ ਅਨੁਵਾਦ ਲਈ ਬੁਲਾਇਆ ਜਾਂਦਾ ਹੈ। ਉਹ ਕੁੜੀ ਸਿਰ ਉੱਪਰ ਚੁੰਨੀ ਰੱਖਦੀ ਹੈ, ਪਛਾਣੀ ਹੀ ਨਹੀਂ ਜਾਂਦੀ ਉਹ ਪੰਜਾਬੀ ਹੈ ਜਾਂ ਇਰਾਨੀ। ਪੰਨੂ ਦੱਸਦੇ ਹਨ, ਇੱਥੇ ਸਿੱਖ ਆਪਣੇ ਕਾਰੋਬਾਰ ਤੋਂ ਇਲਾਵਾ ਨੌਕਰੀਆਂ ਵੀ ਕਰਦੇ ਹਨ ਅਤੇ ਫੌਜ ਵਿੱਚ ਵੀ ਸੇਵਾਵਾਂ ਨਿਭਾਉਂਦੇ ਹਨ। Iran ਵਿੱਚ ਉੱਨੀ ਸੌ ਉਨਾਸੀ ਵਿੱਚ ਇਸਲਾਮਿਕ ਕ੍ਰਾਂਤੀ ਹੋਈ ਸੀ। ਇਹ ਕ੍ਰਾਂਤੀ ਜਿੰਨੀ ਮੁਹੰਮਦ ਰਜ਼ਾ ਪਹਿਲਵੀ ਦੇ ਖਿਲਾਫ ਬਗਾਵਤ ਵਿੱਚ ਸੀ, ਓਨੀ ਹੀ ਅਮਰੀਕਾ ਦੇ ਖਿਲਾਫ ਗੁੱਸੇ ਦਾ ਇਜ਼ਹਾਰ ਕਰਦੀ ਸੀ। ਇਸ ਦੌਰਾਨ ਸੱਤਾਧਾਰੀ ਸ਼ਾਹ ਮੁਹੰਮਦ ਰਜ਼ਾ ਪਹਿਲਵੀ ਨੂੰ ਦੇਸ਼ ਛੱਡਣਾ ਪਿਆ। ਲੋਕਾਂ ਨੇ ਧਾਰਮਿਕ ਆਗੂ ਖੋਮੀਨੀ ਦੀ ਵਾਪਸੀ ਦਾ ਸਵਾਗਤ ਵੀ ਕੀਤਾ। ਅਯਾਤੁੱਲਾ ਖੋਮੀਨੀ ਚੌਦਾਂ ਸਾਲ ਤੱਕ ਦੇਸ਼ ਤੋਂ ਬਾਹਰ ਰਹਿ ਰਹੇ ਸਨ। ਇਸ ਸਮੇਂ ਰਾਏਸ਼ੁਮਾਰੀ ਤੋਂ ਬਾਅਦ Iran ਇੱਕ ਇਸਲਾਮਿਕ ਗਣਰਾਜ ਬਣ ਗਿਆ। ਗੁਰਲੀਨ ਕੌਰ ਕਹਿੰਦੇ ਹਨ, ਮੇਰੇ ਦਾਦੀ ਜੀ ਨੇ ਸ਼ਾਹ ਦਾ ਸਮਾਂ ਦੇਖਿਆ ਸੀ, ਪਰ ਖੁਮੀਨੀ ਦੇ ਆਉਣ ਤੋਂ ਬਾਅਦ ਮਾਹੌਲ ਹੀ ਬਦਲ ਗਿਆ। ਦੇਸ਼ ਪੂਰੀ ਤਰ੍ਹਾਂ ਇਸਲਾਮਿਕ ਹੋ ਗਿਆ ਸੀ, ਪਰ ਹੁਣ ਕਾਫੀ ਸੁਧਾਰ ਆ ਰਹੇ ਹਨ। ਪ੍ਰੋਫੈਸਰ ਹਰਪਾਲ ਸਿੰਘ ਪੰਨੂ ਕਹਿੰਦੇ ਨੇ ਕਿ ਇਰਾਨੀ ਲੋਕ ਉਦਾਰਵਾਦੀ ਹਨ, ਪਰ ਇਸਲਾਮਿਕ ਕ੍ਰਾਂਤੀ ਤੋਂ ਬਾਅਦ ਹਿੰਦੂ ਅਤੇ ਸਿੱਖ ਉੱਥੋਂ ਵਾਪਸ ਆਉਣ ਲੱਗੇ। ਦੂਜੇ ਪਾਸੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ Iran ਵਿੱਚ ਪੈਦਾ ਹੋਏ ਇੱਕ ਸਿੱਖ ਦਾ ਕਹਿਣਾ ਹੈ ਕਿ Iran ਅਤੇ ਸਿੱਖ ਭਾਈਚਾਰੇ ਦੇ ਸਬੰਧ ਸਦਾ ਹੀ ਚੰਗੇ ਰਹੇ ਹਨ ਅਤੇ ਉਹ ਭਵਿੱਖ ਵਿੱਚ ਵੀ ਚੰਗੇ ਰਿਸ਼ਤਿਆਂ ਦੀ ਉਮੀਦ ਰੱਖਦੇ ਹਨ।